ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਬਹੁਤ ਹੀ ਸਪੈਸ਼ਲ ਹੈ ਜੀ ਤੁਹਾਡੇ ਲਈ। ਤੇ ਲਸਣ ਨੂੰ ਆਪਾਂ ਕਿਵੇਂ ਸਟੋਰ ਕਰਕੇ ਰੱਖਾਂਗੇ, ਜਿਹੜੇ ਤਰੀਕੇ ਨਾਲ ਆਪਾਂ ਸਟੋਰ ਕਰਕੇ ਰੱਖਦੇ ਹਾਂ, ਉਹ ਤੁਹਾਨੂੰ ਆਪਾਂ ਤਰੀਕਾ ਦੱਸਾਂਗੇ। ਦੇਖੋ ਜੀ, ਹੁਣ ਆਪਾਂ ਨੇ ਇਹ ਖੇਤਾਂ ਵਿੱਚੋਂ ਪੱਟੇ ਨੂੰ ਤਕਰੀਬਨ 10 ਦਿਨ ਹੋ ਗਏ ਤੇ ਜਿਹੜੀ ਇਹਦੀ ਮਿੱਟੀ ਸੀਗੀ ਸਾਰੀ ਬਿਲਕੁਲ ਸੁੱਕ ਗਈ। ਆਪਾਂ ਨੇ ਛਾਵੇਂ ਰੱਖ ਕੇ ਇਹਦੀ ਮਿੱਟੀ ਸੁਕਾਉਣੀ ਹੈ ਜੀ, ਧੁੱਪੇ ਬਿਲਕੁਲ ਨਹੀਂ ਲਸਣ ਨੂੰ ਰੱਖਣਾ ਤੇ ਫਿਰ ਆਪਣਾ ਸਾਲ ਭਰ ਲਸਣ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਤੇ ਹੁਣ ਆਪਾਂ ਜਿਹੜੀ ਇਹਦੀ ਮਿੱਟੀ ਐਨ ਬਿਲਕੁਲ ਸੁੱਕ ਗਈ ਤੇ ਇਹਨੂੰ ਆਪਾਂ ਸਾਫ਼ ਕਰ ਦਾਂਗੇ। ਫਿਰ ਇਸ ਤਰ੍ਹਾਂ ਆਪਾਂ ਨਾ ਇਹਦੀਆਂ ਗੱਠਾਂ ਬੰਨ੍ਹ ਕੇ ਇੱਕਣ ਗੁੱਟੀਆਂ ਜਿਹੀਆਂ ਬਣਾ ਦਾਂਗੇ ਤੇ ਆਪਾਂ ਜਿਹੜੇ ਤਰੀਕੇ ਨਾਲ ਸਟੋਰ ਕਰਾਂਗੇ ਉਹ ਵੀ ਤੁਹਾਨੂੰ ਤਰੀਕਾ ਦੱਸਾਂਗੇ। ਹੁਣ ਆਪਾਂ ਸਾਰੇ ਲਸਣ ਨੂੰ ਪਹਿਲਾਂ ਤਾਂ ਆਪਾਂ ਸਾਫ਼ ਕਰਦੇ ਹਾਂ, ਫਿਰ ਉਦੋਂ ਬਾਅਦ 'ਚ ਤੁਹਾਨੂੰ ਦੱਸਾਂਗੇ ਕਿ ਸਟੋਰ ਕਰਕੇ ਆਪਾਂ ਨੇ ਕਿਹੜੇ ਤਰੀਕੇ ਨਾਲ ਰੱਖਣਾ। ਤੁਹਾਡਾ ਲਸਣ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ ਜੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਦੇਖੋ ਜੀ, ਕੁਛ ਤਾਂ ਆਪਾਂ ਨੇ ਇਹਦੀ ਮਿੱਟੀ ਚੰਗੀ ਤਰ੍ਹਾਂ ਨਾਲ ਲਾਹਤੀ, ਜਿਹੜੀ ਮਾੜੀ ਮੋਟੀ ਰਹਿ ਗਈ ਉਹ ਆਪਣੇ ਆਪ ਹੀ ਝੜ ਜਾਣੀ ਆ। ਤੁਸੀਂ ਦੇਖ ਸਕਦੇ ਹੋ ਪਹਿਲਾਂ ਕਿੰਨੀ ਮਿੱਟੀ ਸੀਗੀ ਤੇ ਹੁਣ ਤਾਂ ਮਾੜੀ ਮੋਟੀ ਜਿਹੀ ਰਹਿ ਗਈ। ਤੇ ਜਿਹੜੀ ਸਾਰੀ ਮਿੱਟੀ ਸੀਗੀ ਹੇਠਾਂ ਇਹਦੀ ਆਪਾਂ ਚੰਗੀ ਤਰ੍ਹਾਂ ਨਾਲ ਝਾੜਤੀ। ਤੇ ਹੁਣ ਆਪਾਂ ਇਹਦੀਆਂ ਚੰਗੀ ਤਰ੍ਹਾਂ ਨਾਲ ਗੁੱਟੀਆਂ ਬੰਨ੍ਹ ਕੇ ਤੇ ਫਿਰ ਇਹਨੂੰ ਆਪਾਂ ਸਟੋਰ ਕਰਾਂਗੇ। ਲਸਣ ਤਾਂ ਜੀ ਘਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਹਰ ਇੱਕ ਨੂੰ ਲਾਉਣਾ ਚਾਹੀਦਾ ਲਸਣ, ਤੇ ਇਹਦੇ ਬਿਨਾਂ ਤਾਂ ਦਾਲ ਸਬਜ਼ੀ ਵੀ ਵਧੀਆ ਨਹੀਂ ਬਣਦੀ ਹੈਗੀ। ਆਪਣੇ ਲਈ ਬਹੁਤ ਹੀ ਜ਼ਿਆਦਾ ਗੁਣਾਕਾਰੀ ਆ। ਤੇ ਆਪਾਂ ਇਹਦੀ ਕਿਵੇਂ ਸੰਭਾਲ ਕਰਕੇ ਰੱਖਣੀ ਆ, ਸਾਲ ਭਰ ਲਈ ਤਾਂ ਆਪਾਂ ਇਹਨੂੰ ਤਕਰੀਬਨ ਸਟੋਰ ਕਰਨਾ ਹੀ ਹੁੰਦਾ ਵਾ। ਉਸ ਤੋਂ ਬਾਅਦ ਆਪਾਂ ਨਵਾਂ ਲਸਣ ਵੀ ਆ ਜਾਂਦਾ ਫਿਰ। ਚਲੋ ਜੀ, ਹੁਣ ਆਪਾਂ ਇਹਨੂੰ ਗੁੱਟੀਆਂ ਬੰਨ੍ਹ ਲੈਂਦੇ ਹਾਂ ਇਹਦੀਆਂ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਸਟੋਰ ਕਰਨੀ। ਆਪਾਂ ਜੀ ਜਿਹੜੀਆਂ ਇਹਦੀਆਂ ਪਿਛਲੀਆਂ ਇਹ ਡੰਡੀਆਂ ਨੇ, ਭੂੰਕਾਂ ਨੇ ਜਿਨ੍ਹਾਂ ਨੂੰ ਕਹਿੰਦੇ ਨੇ, ਇਹ ਨਹੀਂ ਆਪਾਂ ਕੱਟਾਂਗੇ। ਇਹਨਾਂ ਦੇ ਨਾਲ ਹੀ ਆਪਾਂ ਇਹ ਚੰਗੀ ਤਰ੍ਹਾਂ ਨਾਲ ਬੰਨ੍ਹ ਦਾਂਗੇ ਇਹਨਾਂ ਨੂੰ। ਆਪਾਂ ਜੀ ਇਸ ਤਰ੍ਹਾਂ ਇੱਕ ਰੱਸੀ ਦੇ ਨਾਲ ਬੰਨਾਂਗੇ ਜਿਹੜੀਆਂ ਚੰਗੀ ਤਰ੍ਹਾਂ ਨਾਲ, ਫਿਰ ਆਪਣੀ ਗੱਠ ਦਿੱਤੀ ਖੁੱਲੂਗੀ ਨਹੀਂ। ਤੇ ਆਪਾਂ ਇਹਦੇ ਨਾਲ ਵੀ ਬੰਨ੍ਹ ਸਕਦੇ ਹਾਂ, ਪਰ ਇਹ ਦੇਖੋ ਜੀ ਹੁਣ ਜ਼ਿਆਦਾ ਸੁੱਕੀਆਂ ਹੋਈਆਂ ਨੇ ਤੇ ਇਸ ਕਰਕੇ ਇਹਨਾਂ ਦੀ ਫਿਰ ਗੱਠ ਖੁੱਲਣ ਦਾ ਆਪਾਂ ਨੂੰ ਹੈਗਾ ਵੀ ਗੱਠ ਖੁੱਲ੍ਹ ਜੂ। ਇਸ ਤਰ੍ਹਾਂ ਦੀ ਆਪਾਂ ਗੁੱਟੀਆਂ ਸਾਰੀਆਂ ਬਣਾ ਕੇ ਰੱਖ ਦਾਂਗੇ। ਲਓ ਜੀ, ਆਪਾਂ ਨੇ ਲਸਣ ਨੂੰ ਬਿਲਕੁਲ ਸਾਫ਼ ਕਰਤਾ ਸੀ ਤੇ ਇਹਦੀਆਂ ਗੁੱਟੀਆਂ ਦਿੱਤੀਆਂ ਬੰਨ੍ਹ, ਤੇ ਹੁਣ ਇਹ ਬਿਲਕੁਲ ਨਹੀਂ ਗੁੱਟੀਆਂ ਆਪਣੀਆਂ ਖੁੱਲਣਗੀਆਂ। ਦੇਖੋ ਜੀ, ਆਪਣੇ ਤਾਂ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਕਰਦੇ ਨੇ, ਟੋਕਰੇ ਦੇ ਵਿੱਚ ਪਾ ਦਿੰਦੇ ਨੇ, ਹੈ ਨਾ। ਜੇ ਆਪਾਂ ਬੋਰੀ ਦੇ ਵਿੱਚ ਪਾਵਾਂਗੇ, ਬੋਰੀ ਦੇ ਕਿਸੇ ਪਾਸਿਓਂ ਹਵਾ ਨਹੀਂ ਲੱਗਦੀ ਹੈਗੀ, ਬੋਰੀ 'ਚ ਨਹੀਂ ਪਾਉਣਾ ਚਾਹੀਦਾ ਹੈਗਾ। ਫਿਰ ਸਿਰਫ ਇਹਨੂੰ ਆਪਣੇ ਲਸਣ ਨੂੰ ਧੁੱਪ ਨਹੀਂ ਲੱਗਣੀ ਚਾਹੀਦੀ ਹੈਗੀ। ਤੇ ਦੇਖੋ ਜੀ, ਆਪਾਂ ਨੇ ਇਹ ਛਾਵੇਂ ਰੱਖਣਾ ਵਾ ਤੇ ਬਸ ਫਿਰ ਬਿਲਕੁਲ ਆਪਣਾ ਲਸਣ ਖਰਾਬ ਨਹੀਂ ਹੁੰਦਾ। ਤੇ ਹੁਣ ਆਪਾਂ ਦੋ ਟੋਕਰਿਆਂ ਦੇ ਵਿੱਚ ਪਾ ਦਾਂਗੇ ਤੇ ਬਹੁਤ ਹੀ ਵਧੀਆ ਤਰੀਕਾ ਹੈ ਜੀ।
ਆਪਾਂ ਜੀ ਇਸ ਤਰ੍ਹਾਂ ਇੱਕ ਰੱਸੀ ਦੇ ਨਾਲ ਬੰਨਾਂਗੇ ਜਿਹੜੀਆਂ ਚੰਗੀ ਤਰ੍ਹਾਂ ਨਾਲ, ਫਿਰ ਆਪਣੀ ਗੱਠ ਦਿੱਤੀ ਖੁੱਲੂਗੀ ਨਹੀਂ। ਤੇ ਆਪਾਂ ਇਹਦੇ ਨਾਲ ਵੀ ਬੰਨ੍ਹ ਸਕਦੇ ਹਾਂ, ਪਰ ਇਹ ਦੇਖੋ ਜੀ ਹੁਣ ਜ਼ਿਆਦਾ ਸੁੱਕੀਆਂ ਹੋਈਆਂ ਨੇ ਤੇ ਇਸ ਕਰਕੇ ਇਹਨਾਂ ਦੀ ਫਿਰ ਗੱਠ ਖੁੱਲਣ ਦਾ ਆਪਾਂ ਨੂੰ ਹੈਗਾ ਵੀ ਗੱਠ ਖੁੱਲ੍ਹ ਜੂ। ਇਸ ਤਰ੍ਹਾਂ ਦੀ ਆਪਾਂ ਗੁੱਟੀਆਂ ਸਾਰੀਆਂ ਬਣਾ ਕੇ ਰੱਖ ਦਾਂਗੇ। ਆਪਾਂ ਨੇ ਜੀ ਸਾਰਾ ਲਸਣ ਦਿੱਤਾ ਬੰਨ੍ਹ ਤੇ ਬਸ ਇੱਕ ਦੋ ਗੁੱਟੀਆਂ ਰਹਿ ਗਈਆਂ, ਉਹ ਵੀ ਬੰਨ੍ਹ ਦਾਂਗੇ ਆਪਾਂ। ਜਿਹੜੀ ਇਹਦੀ ਮਿੱਟੀ ਸੀਗੀ, ਦੇਖੋ ਜੀ ਸਾਰੀ ਹੀ ਝੜ ਗਈ, ਮਾੜੀ ਮੋਟੀ ਜਿਹੜੀ ਰਹਿ ਗਈ ਉਹ ਆਪਣੇ ਆਪ ਹੀ ਲਹਿ ਜਾਣੀ ਆ। ਲਓ ਜੀ, ਆਪਾਂ ਹੁਣ ਇਹਨੂੰ ਦੋ ਟੋਕਰਿਆਂ ਦੇ ਵਿੱਚ ਪਾਵਾਂਗੇ। ਦੋ ਟੋਕਰਿਆਂ ਦੇ ਵਿੱਚ ਨਾਲੇ ਤਾਂ ਆਪਣੇ ਲਸਣ ਨੂੰ ਬਿਲਕੁਲ ਹਵਾ ਲੱਗੀ ਜਾਊਗੀ ਤੇ ਇਕੱਠਾ ਜਿਹਾ ਨਹੀਂ ਹੋਊਗਾ ਤੇ ਬਹੁਤ ਹੀ ਵਧੀਆ ਤਰੀਕਾ ਆ। ਕਿਹੋ ਜਿਹਾ ਸਾਡਾ ਇਹ ਤਰੀਕਾ ਲੱਗਿਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਜੀ। ਚਲੋ ਆਪਾਂ ਮਿਲਦੇ ਹਾਂ ਜੀ ਹੁਣ ਕਿਸੇ ਨਵੇਂ ਬਲੌਗ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਨੇ ਹੇਠਾਂ ਬੋਰੀ ਇੱਕ ਵਿਛਾ ਲਈ। ਬੋਰੀ ਆਪਾਂ ਨੇ ਤਾਂ ਵਿਛਾਈ ਆ ਤੇ ਆਪਣੇ ਹੇਠਾਂ ਲਸਣ ਤੋਂ ਸਲਾਬ ਨਾ ਜਾਵੇ, ਹੈ ਨਾ, ਤੇ ਬਿਲਕੁਲ ਖਰਾਬ ਨਹੀਂ ਹੋਊਗਾ। ਤੇ ਹੁਣ ਆਪਾਂ ਜੀ ਲਸਣ ਜਿਹੜੇ ਤਰੀਕੇ ਨਾਲ ਰੱਖਣਾ ਉਹ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਆਪਾਂ ਇਸ ਤਰੀਕੇ ਨਾਲ ਲਸਣ ਨੂੰ ਰੱਖਾਂਗੇ ਲਾਈਨ ਵਾਈਜ਼ ਤੇ ਜਿਹੜੀ ਇਹਦੀ ਵਿਚਾਰਲੀ ਜਗ੍ਹਾ ਆ ਉਹ ਆਪਾਂ ਇਸ ਤਰ੍ਹਾਂ ਹੀ ਖੁੱਲ੍ਹੀ ਰੱਖਾਂਗੇ ਤੇ ਵਿੱਚ ਨਾਲੇ ਤਾਂ ਲਸਣ ਨੂੰ ਹਵਾ ਪਈ ਜਾਊਗੀ ਆਪਣੇ ਨੂੰ, ਬਿਲਕੁਲ ਖਰਾਬ ਨਹੀਂ ਹੋਊਗਾ। ਇੱਕ ਗੱਲ ਦਾ ਧਿਆਨ ਰੱਖਣਾ, ਸਿਰਫ ਆਪਾਂ ਨੂੰ ਲਸਣ ਨੂੰ ਧੁੱਪ ਨਹੀਂ ਲੱਗਣੀ ਚਾਹੀਦੀ ਹੈਗੀ। ਇਹਨਾਂ ਦੇ ਉੱਤੇ ਇਸ ਤਰ੍ਹਾਂ ਸਾਰੀਆਂ ਗੁੱਟੀਆਂ ਰੱਖ ਦਾਂਗੇ। ਸਿਰਫ ਆਪਣੇ ਲਸਣ ਨੂੰ ਧੁੱਪ ਨਹੀਂ ਪੈਣੀ ਚਾਹੀਦੀ ਜੀ, ਫਿਰ ਆਪਣਾ ਲਸਣ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਲਓ ਜੀ, ਤੇ ਆਪਾਂ ਨੇ ਜਿਹੜੀ ਇਹਦੇ ਹੇਠਾਂ ਬੋਰੀ ਰੱਖਤੀ ਸੀਗੀ ਤੇ ਉਹ ਆਪਾਂ ਨੇ ਸਲਾਬ ਤੋਂ ਰੱਖੀ ਆ ਤੇ ਜਿਹੜੀ ਵਿਚਾਰਲੀ ਆਪਾਂ ਨੇ ਸਪੇਸ ਰੱਖੀ ਆ ਉਹ ਹਵਾ ਪੈਣ ਤੋਂ ਰੱਖੀ ਆ ਤੇ ਤੁਹਾਡਾ ਲਸਣ ਬਿਲਕੁਲ ਵੀ ਖਰਾਬ ਨਹੀਂ ਹੋਊ ਸਾਲ ਭਰ। ਤੇ ਇੱਕ ਆਪਣੀ ਲਸਣ ਦੀ ਗੁੱਟੀ ਆ ਵੀ ਰਹਿ ਗਈ ਸੀ। ਤੇ ਕਿਹੋ ਜਿਹਾ ਸਾਡਾ ਤਰੀਕਾ ਲੱਗਿਆ ਤੁਹਾਨੂੰ? ਵਧੀਆ ਲੱਗਿਆ ਤਾਂ ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਓ। ਤੁਸੀਂ ਕਿਹੜੇ ਤਰੀਕੇ ਨਾਲ ਲਸਣ ਨੂੰ ਸਟੋਰ ਕਰਦੇ ਹੋ?
ਤੁਸੀਂ ਕਿਹੜੇ ਤਰੀਕੇ ਨਾਲ ਲਸਣ ਨੂੰ ਸਟੋਰ ਕਰਦੇ ਆ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆਪਾਂ ਜੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।